ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਅੱਜ ਗੱਲ ਕਰਨ ਜਾ ਰਿਹਾ ਦੋ ਹਜ਼ਾਰ ਬਾਈ ਚ ਆਈਆਂ ਪੋਸਟਾਂ ਡੀ ਪੀ ਇੱਕ ਸੌ ਅਠਾਹਠ ਭਰਤੀ ਦਾ ਨੋਟੀਫਿਕੇਸ਼ਨ ਇਕਤਾਲੀ ਇਕਾਹਠ ਕੰਬਾਈਨ ਆ ਗਿਆ ਸਾਰੇ ਸਬਜੈਕਟਾਂ ਦੇ ਨਾਲ, ਠੀਕ ਹੈ। ਕੋਈ ਅਲੱਗ ਤੋਂ ਕੋਈ ਨੋਟੀਫਿਕੇਸ਼ਨ ਨਹੀਂ ਆਇਆ। ਉਹਦੇ 'ਚ ਕੀ ਹੋਇਆ ਕਿ ਨੋਟੀਫਿਕੇਸ਼ਨ ਦੇ ਵਿੱਚ ਲਿਖਿਆ ਗਿਆ ਕਿ ਪੀ ਐਸ ਟੈਟ ਦੋ ਕੁਆਲੀਫਾਈ ਹੋਣਾ ਚਾਹੀਦਾ। ਚਲੋ, ਬੱਚਿਆਂ ਨੂੰ ਜਿਵੇਂ ਹੀ ਪਤਾ ਲੱਗਿਆ, ਉਹਨਾਂ ਨੇ ਡਿਪਾਰਟਮੈਂਟ ਜਾ ਕੇ ਇਹਨੂੰ ਠੀਕ ਕਰਵਾਉਣ ਦੀ ਕੋਸ਼ਿਸ਼ ਕੀਤੀ, ਪਰ ਉਸ ਸਮੇਂ ਦੇ ਜਿਹੜੇ ਐਜੂਕੇਸ਼ਨ ਮਿਨਿਸਟਰ ਸੀਗੇ ਮੀਤ ਹੇਅਰ, ਉਹਨਾਂ ਨੇ ਕਿਹਾ ਕਿ ਵੀ ਨੋਟੀਫਿਕੇਸ਼ਨ ਤਾਂ ਚੇਂਜ ਨਹੀਂ ਹੋ ਸਕਦਾ, ਪਰ ਤੁਸੀਂ ਐਂ ਕਰੋ ਕਿ ਇੱਕ ਵਾਰ ਫੋਰਮ 'ਚ ਨਿਲ ਕਰਕੇ ਤੁਸੀਂ ਅਪਲਾਈ ਕਰ ਦਿਓ। ਚਲੋ ਜੀ, ਬੱਚਿਆਂ ਨੇ ਐਂ ਕੀਤਾ, ਨਿਲ ਕਰਕੇ ਅਪਲਾਈ ਕਰਤਾ, ਫੋਰਮ ਫਿਲ ਹੋ ਗਿਆ, ਰਜਿਸਟ੍ਰੇਸ਼ਨ ਨੰਬਰ ਆ ਗਿਆ, ਰੋਲ ਨੰਬਰ ਆ ਗਿਆ, ਠੀਕ ਹੈ। ਦੋ ਹਜ਼ਾਰ ਬਾਈ ਦੇ ਵਿੱਚ ਪੇਪਰ ਕੰਪਲੀਟ ਹੋ ਗਿਆ, ਬੱਚਿਆਂ ਨੇ ਪੇਪਰ ਦਿੱਤਾ, ਬਹੁਤ ਸਾਰੇ ਬੱਚਿਆਂ ਦਾ ਪੇਪਰ ਕਲੀਅਰ ਹੋ ਗਿਆ। ਚਲੋ, ਚੱਲਦਾ ਗਿਆ ਪ੍ਰੋਸੈਸ, ਸਕਰੂਟਨੀ ਹੋਈ। ਸਕਰੂਟਨੀ ਵੇਲੇ ਵੀ ਉਹਨਾਂ ਨੇ ਕਹਿ ਤਾ ਕਿ ਵੀ ਤੁਸੀਂ ਜਿਹੜਾ ਪੀ ਐਸ ਟੈਟ ਦੋ ਵਾਲਾ ਕੋਲਮ ਹੈ ਉਹਨੂੰ ਨਿਲ ਕਰ ਦਿਓ, ਵੀ ਤੁਸੀਂ ਟੈਨਸ਼ਨ ਲੈਣ ਲੈਣ ਦੀ ਤੁਹਾਨੂੰ ਲੋੜ ਨਹੀਂ, ਤੁਸੀਂ ਨਿਲ ਕਰਕੇ ਫੋਰਮ ਭਰ ਦਿਓ। ਚਲੋ ਜੀ, ਸਕਰੂਟਨੀ ਹੋ ਗਈ। ਸਕਰੂਟਨੀ ਤੋਂ ਬਾਅਦ ਉਹਨਾਂ ਨੇ ਰਿਜ਼ਲਟ ਅਨਾਉਂਸ ਕਰਿਆ, ਮੈਰਿਟ ਲਿਸਟ ਬਣ ਗਈ। ਮੈਰਿਟ ਲਿਸਟ ਦੇ ਵਿੱਚ ਜਿੰਨਾ ਵੀ ਬੱਚੇ ਆਏ ਮੈਰਿਟ ਦੇ ਆਧਾਰ 'ਤੇ ਬਹੁਤ ਹੀ ਖੁਸ਼। ਉਹ ਤੋਂ ਬਾਅਦ ਉਹਨਾਂ ਨੇ ਜੋਆਇਨਿੰਗ ਲੈਟਰ ਵਾਸਤੇ ਬੁਲਾ ਲਿਆ, ਜੋਆਇਨਿੰਗ ਲੈਟਰ ਦੇ ਤੇ ਸਟੇਸ਼ਨ ਅਲੋਟਮੈਂਟ ਹੋ ਗਈ। ਜਿਸ ਦਿਨ ਜਦੋਂ ਜਾਣਾ ਸੀ ਤਾਂ ਇੱਕ ਦਿਨ ਪਹਿਲਾਂ ਸਟੇਅ ਲੱਗ ਜਾਂਦੀ ਹੈ, ਉਹ ਜੁਆਇਨ ਨਹੀਂ ਕਰ ਪਾਉਂਦੇ, ਭਰਤੀ ਕਲੈ ਕਲੈਸ਼ ਹੋ ਜਾਂਦੀ ਹੈ, ਕੋਰਟ ਚਲੀ ਜਾਂਦੀ ਹੈ। ਕੋਰਟ 'ਚ ਹੁਣ ਪੱਖ ਰੱਖਣਾ ਸੀ ਡਿਪਾਰਟਮੈਂਟ ਨੇ, ਡਿਪਾਰਟਮੈਂਟ ਨੇ ਪੱਖ ਨਹੀਂ ਰੱਖਿਆ, ਭਰਤੀ ਰੁਲ ਗਈ। ਡਬਲ ਬੈਂਚ 'ਤੇ ਕੇਸ ਚਲਾ ਗਿਆ, ਡਬਲ ਬੈਂਚ 'ਤੇ ਵੀ ਕੋਈ ਗੱਲ ਨਹੀਂ ਬਣੀ। ਉੱਥੇ ਗੱਲ ਕੀ ਹੁੰਦੀ ਹੈ ਕਿ ਵੀ ਤੁਸੀਂ ਪੀ ਐਸ ਟੈਟ ਦਾ ਸਰਟੀਫਿਕੇਟ ਲੈ ਕੇ ਆਓ, ਜਦੋਂ ਵੀ ਪੀ ਐਸ ਟੈਟ ਪੰਜਾਬ ਸਰਕਾਰ ਨੇ ਕਦੇ ਲਿਆ ਹੀ ਨਹੀਂ, ਠੀਕ ਹੈ। ਇਹ ਇਹਦਾ ਮੇਨ ਜਿਹੜਾ ਜ਼ਿੰਮੇਵਾਰ ਹੈ ਉਹ ਐਜੂਕੇਸ਼ਨ ਡਿਪਾਰਟਮੈਂਟ ਹੈ, ਕਿਉਂਕਿ ਜਦੋਂ ਟੈਟ ਹੀ ਨਹੀਂ ਹੋਇਆ, ਨੋਟੀਫਿਕੇਸ਼ਨ 'ਚ ਕਿਉਂ ਪਾਇਆ ਗਿਆ? ਜੇ ਪਾਤਾ ਫਿਰ ਬੱਚਿਆਂ ਦੇ ਫੋਰਮ ਕਿਉਂ ਤੁਸੀਂ ਰਿਜੈਕਟ ਨਹੀਂ ਕੀਤੇ, ਕਿਉਂ ਐਕਸੈਪਟ ਕਰ ਲਏ ਫੋਰਮ? ਚਲੋ ਫੋਰਮ ਐਕਸੈਪਟ ਹੋ ਗਏ, ਪੇਪਰ ਲੈ ਲਿਆ, ਸਕਰੂਟਨੀ ਵੀ ਲੈ ਲਈ, ਜੁਆਇਨਿੰਗ ਲੈਟਰ ਵੀ ਦੇਤੇ, ਗਲਤੀ ਕਿਹਦੀ ਹੈ? ਗਲਤੀ ਸਾਰੀ ਡਿਪਾਰਟਮੈਂਟ ਦੀ ਹੈ। ਚਲੋ ਕੋਈ ਗੱਲ ਨਹੀਂ, ਇੰਨੀ ਗੱਲ ਹੋ ਜਾਂਦੀ ਹੈ। ਪਰ ਪਰ ਹੁਣ ਮੈਂ ਗੱਲ ਕਰਦਾ ਇਹਨਾਂ ਮਾਸ ਖਾਣੇ ਗਿੱਧਾਂ ਦੀ। ਆਹ ਜਿਹੜੇ ਗਿੱਧ ਹੈ ਨਾ, ਅੱਜ ਕੱਲ੍ਹ ਭੁੰਬੱਕੜ ਬਣੇ ਫਿਰਦੇ ਆ, ਇਹ ਬੱਚਿਆਂ ਨੂੰ ਭਰੋਸਾ ਦਿਵਾਉਂਦੇ ਰਹੇ ਕਿ ਵੀ ਅਸੀਂ ਤੁਹਾਡਾ ਹੱਲ ਕਰਾਂਗੇ, ਅਸੀਂ ਤੁਹਾਡਾ ਹੱਲ ਕਰਾਂਗੇ, ਪਰ ਇਹਨਾਂ ਦੇ ਕੋਈ ਫਰਕ ਨਹੀਂ ਪੈਂਦਾ। ਇਹਨਾਂ ਦੇ ਮਰਿਆ ਅਤੇ ਜਿਉਂਦਾ ਇੱਕ ਬਰਾਬਰ ਹੈ, ਠੀਕ ਹੈ। ਇਹਨਾਂ ਨੂੰ ਬੱਚਿਆਂ ਦੇ ਨਾਲ ਕੋਈ ਹਮਦਰਦੀ ਨਹੀਂ, ਬੱਚਿਆਂ ਦਾ ਭਵਿੱਖ ਖਰਾਬ ਹੋ ਰਿਹਾ। ਇਹਨਾਂ ਨੇ ਕਿਹਾ ਸੀ ਕਿ ਮੈਰਿਟ ਦੇ ਆਧਾਰ 'ਤੇ ਤੁਹਾਨੂੰ ਨੌਕਰੀਆਂ ਮਿਲਣਗੀਆਂ, ਪਰ ਜਿਹੜੇ ਬੱਚੇ ਮੈਰਿਟ 'ਤੇ ਆਏ ਹੈ ਉਹ ਸੜਕਾਂ 'ਤੇ ਰੁਲਦੇ ਫਿਰਦੇ ਆ, ਅਤੇ ਜਿਹੜੇ ਮੈਰਿਟ 'ਚ ਹੈ ਹੀ ਨਹੀਂ, ਜਿਨ੍ਹਾਂ ਦਾ ਕੋਈ ਲੈਣ ਦੇਣ ਹੀ ਨਹੀਂ, ਉਹਨਾਂ ਨੂੰ ਜੁਆਇਨ ਜੁਆਇਨ ਕਰਾਉਣ ਵਾਸਤੇ ਇਹ ਤੁਰੇ ਫਿਰਦੇ ਆ। ਮੈਂ ਸਿੱਧਾ ਸਿੱਧਾ ਉਂਗਲ ਚੱਕਦਾ ਆਮ ਆਦਮੀ ਪਾਰਟੀ 'ਤੇ, ਜਿਨ੍ਹਾਂ ਦੀ ਸਰਕਾਰ ਹੈ, ਜਿਨ੍ਹਾਂ ਦਾ ਡਿਪਾਰਟਮੈਂਟ ਹੈ। ਡਿਪਾਰਟਮੈਂਟ ਐਡਾ ਨਲਾਇਕ ਡਿਪਾਰਟਮੈਂਟ ਆ, ਪਤਾ ਨਹੀਂ ਕਿਹੋ ਕਿਹੋ ਜਿਹੇ ਕਾਨੂੰਨ ਕੱਢਦਾ ਹੈ, ਕਿਹੋ ਕਿਹੋ ਜਿਹੇ ਨੋਟੀਫਿਕੇਸ਼ਨ ਬਣਾਉਂਦਾ, ਜਿਹੜੇ ਕਿਸੇ ਵੀ ਭਰਤੀ, ਗਿਆਰਾਂ ਸੌ ਅਠਵੰਜਾ ਲੈ ਲਓ, ਉਣਾਹਠ ਚੁਰਾਨਵੇਂ ਲੈ ਲਓ, ਤੇਈ ਚੌਂਹਠ ਲੈ ਲਓ, ਸਾਰੀਆਂ ਸੜਕਾਂ 'ਤੇ ਰੁਲਦੀਆਂ ਫਿਰਦੀਆਂ ਨੇ। ਕੀ ਗੱਲ, ਜੇਕਰ ਇਹਨਾਂ ਤੋਂ ਨਹੀਂ ਕਿਸੇ ਭਰਤੀ ਦਾ ਹੱਲ ਹੁੰਦਾ ਤਾਂ ਇਹ ਪੰਜਾਬ ਨੂੰ ਛੱਡ ਦੇਣ, ਕੋਈ ਹੋਰ ਪਾਰਟੀ ਆ ਜੂਗੀ, ਇਹਨਾਂ ਦਾ ਹੱਲ ਕਰੂਗੀ। ਪਰ ਜੇ ਹੱਲ ਨਹੀਂ ਹੁੰਦਾ ਤਾਂ ਇਹਨਾਂ ਨੂੰ ਇਹ ਕੰਮ ਛੱਡ ਦੇਣਾ ਚਾਹੀਦਾ, ਇਹਨਾਂ ਦੇ ਵੱਸ ਦਾ ਹੈ ਨਹੀਂ। ਅਤੇ ਦੂਜੀ ਗੱਲ ਹੈ ਆਹ ਜੱਜਾਂ ਦੀ, ਪਤਾ ਨਹੀਂ ਕਿੱਥੋਂ ਕਿਹੜੀਆਂ ਡਿਗਰੀਆਂ ਕਰਕੇ ਆਉਂਦੇ ਨੇ, ਇਹਨਾਂ ਨੂੰ ਕਿਉਂ ਨਹੀਂ ਕਿਸੇ ਕੇਸ ਬਾਰੇ ਕਲੀਅਰ ਹੁੰਦਾ ਵੀ ਕਿਸੇ ਭਰਤੀ ਦਾ ਕੀ ਹੱਲ ਹੋਣਾ ਚਾਹੀਦਾ, ਕਿਵੇਂ ਹੱਲ ਕਰਨਾ। ਆਪਣੇ ਹਿਸਾਬ ਨਾਲ ਪਤਾ ਨਹੀਂ ਕਿਵੇਂ ਦੀਆਂ ਜੱਜਮੈਂਟਾਂ ਦੇ ਰਹੇ ਆ ਇਹ। ਇੱਦਾਂ ਨਹੀਂ ਹੋਣਾ ਚਾਹੀਦਾ। ਇਹ ਜਿਹੜਾ ਰੱਫੜ ਪਿਆ, ਇਹ ਦਰਅਸਲ ਜਿਨ੍ਹਾਂ ਨੇ ਬੀ ਐਡ ਕਰਕੇ ਪੀ ਐਸ ਟੈਟ, ਕਿਸੇ ਅਦਰ ਸਬਜੈਕਟ 'ਚ ਪੀ ਐਸ ਟੈਟ ਕੁਆਲੀਫਾਈ ਕਰ ਲਿਆ, ਉਹਨਾਂ ਵੱਲੋਂ ਕੇਸ ਲਾਇਆ ਗਿਆ ਸੀ। ਹੁਣ ਕੇਸ ਚਲਾ ਗਿਆ ਉਹਨਾਂ ਦੇ ਫੇਵਰ 'ਚ। ਹੁਣ ਮੇਰੀ ਰਿਕੁਐਸਟ ਸਾਰੇ ਜਿੰਨੇ ਵੀ ਯੂਨੀਵਰਸਿਟੀਆਂ 'ਚ ਪੜ੍ਹਦੇ ਪੜ੍ਹਾਉਂਦੇ ਪ੍ਰੋਫੈਸਰ ਸਾਹਿਬਾਨ ਜਾਂ ਜਿਹੜੇ ਵਿਦਿਆਰਥੀ ਨੇ ਉਹਨਾਂ ਨੂੰ ਹੈ ਕਿ ਜੇ ਤੁਸੀਂ ਫਿਜ਼ੀਕਲ ਐਜੂਕੇਸ਼ਨ ਬਚਾਉਣਾ ਹੈ ਤਾਂ ਤੁਹਾਨੂੰ ਸਾਥ ਦੇਣ ਦੀ ਜ਼ਰੂਰਤ ਹੈ, ਕਿਉਂਕਿ ਜੇ ਅੱਜ ਉਹ ਐਸ ਐਸ ਟੀ ਜਾਂ ਮੈਥ ਸਾਇੰਸ ਵਾਲੇ ਜਿਨ੍ਹਾਂ ਨੇ ਪੀ ਐਸ ਟੈਟ ਕੁਆਲੀਫਾਈ ਕੀਤਾ ਹੋਇਆ, ਜੇਕਰ ਉਹ ਘੱਟ ਮੈਰਿਟ ਦੇ ਆਧਾਰ 'ਤੇ ਲੱਗ ਜਾਂਦੇ ਹੈ ਤਾਂ ਅੱਗੇ ਤੋਂ ਫਿਰ ਆਪਣਾ ਫਿਊਚਰ ਖਤਮ ਹੈ, ਕਿਉਂਕਿ ਹਰ ਵਾਰ ਫਿਰ ਉਹ ਆਪਣੀ ਭਰਤੀ ਦੇ ਵਿੱਚ ਆਇਆ ਕਰਨਗੇ ਅਤੇ ਹਰ ਵਾਰ ਕਲੈਸ਼ ਪਿਆ ਕਰੂਗਾ। ਇਸ ਲਈ ਹੁਣ ਚਾਂਸ ਹੈ ਆਪਣੀ ਭਰਤੀ ਬਚਾਉਣ ਦਾ, ਆਪਣੀ ਆਵਾਜ਼ ਬੁਲੰਦ ਕਰੋ, ਡੀ ਪੀ ਇੱਕ ਸੌ ਅਠਾਹਠ ਦਾ ਸਾਥ ਦਿਓ, ਵੱਧ ਤੋਂ ਵੱਧ ਸਾਥ ਦਿਓ, ਕਿਉਂਕਿ ਤੁਹਾਡੇ ਸਾਥ ਤੋਂ ਬਗੈਰ ਕੁਛ ਨਹੀਂ ਹੈ। ਹਾਂ, ਜਨਤਾ ਦੇ ਨਾਲ ਉਹਨਾਂ ਡਿਪਾਰਟਮੈਂਟ ਨੂੰ ਵੀ ਝੁਕਣਾ ਪੈਣਾ, ਕਿਉਂਕਿ ਜਿਵੇਂ ਤੁਸੀਂ ਚਾਹੋਗੇ ਹੱਲ ਉੱਦਾਂ ਹੀ ਨਿਕਲਣਾ। ਧੰਨਵਾਦ।